ਦੀਪ।
ਹਾਂਜੀ, ਘਰੇ ਹੀ ਆ, ਆ ਜਾਓ।
ਕੀ ਬਣਾ ਲਿਆ ਅੱਜ?
ਕੁਛ ਵੀ ਨੀ, ਸਾਗ ਧਰਿਆ ਈ ਓ। ਭੈਣ ਜੀ, ਕਿੰਨੇ ਦਿਨ ਹੋ ਗਏ ਸਬਜ਼ੀਆਂ ਖਾ ਖਾ ਕੇ ਤੇ ਮਨ ਲੱਗਾ ਈ ਆ, ਤੇ ਮੈਂ ਆਖਣ ਡਈ ਕਿਤੇ ਸਾਗ ਨਹੀਂ ਲੱਭਦਾ। ਤੇ ਬੜੀ ਭਾਮੋਂ ਲਿਆਈ ਹੁਣ ਲੱਭ ਕੇ। ਮੁੰਡੇ ਨਾਲ ਗਈ ਸੀ ਕੱਲ ਤੇ ਉੱਥੋਂ ਲਿਆਈ ਆਂ।
ਸਾਗ ਤੇ ਅੜੀਏ ਕੱਲ ਦੀ ਮੈਂ ਵੀ ਲੱਭਣ ਡਈ ਸੀ, ਮੈਨੂੰ ਨਹੀਂ ਲੱਭਾ।
ਚੱਲ ਤੂੰ ਇੱਥੋਂ ਲੈ ਜੀਂ ਡੂੰਘਾ।
ਹਾਂ, ਚੱਲ ਡੂੰਘਾ ਲੈ। ਚੱਲ ਲੈ, ਤੜਕਾ ਮੈਂ ਆਪਣਾ ਲਾ ਲੂੰ।
ਚੱਲ ਤੜਕਾ ਲਾ ਲਈਂ, ਹੁਣ ਤੜਕੇ ਥੋੜਾ ਮੈਂ ਲਾ ਕੇ ਦੇਣੇ ਤੁਹਾਨੂੰ। ਰਿੰਨ੍ਹ ਦਿੰਦੀ, ਸਾਰੀ ਦਿਹਾੜੀ ਲੰਘ ਜਾਂਦੀ ਏ ਇਹਨਾਂ ਨੂੰ।
ਬਸ, ਬਸ।
ਫੇਰ ਕਿਤੇ ਰਿੱਝਦੇ ਆ ਸਾਗ।
ਰਿੱਝਦੇ ਆ ਸਾਗ।
ਹੋਰ ਕੀ ਆ। ਮਾਂ ਜੀ, ਚੱਲ ਕੋਈ ਨੀ, ਤੂੰ ਲੈ ਆ। ਹੋਰ ਠੀਕ ਆ, ਵਧੀਆ। ਕਿੱਦਾਂ? ਜਾ ਕੁਰਸੀ ਲੈ ਆ, ਉਹ ਕੁਰਸੀ ਪਈ ਐ, ਏਦਾਂ ਕਿਉਂ ਬਹਿਣਾ ਵਾ? ਕੁਰਸੀ ਪਈ, ਉਹ ਲੈ ਆ। ਹੋਰ ਕਰ ਲਿਆ ਕੰਮ ਕਾਰ ਸਾਰਾ?
ਹਾਂ, ਕਰ ਲਿਆ।
ਚੱਲ ਵਧੀਆ, ਮੈਂ ਵੀ ਹਜੇ ਹੁਣੇ ਹੀ ਕੱਪੜੇ ਕੁੱਪੜੇ ਧੋਤੇ ਸੀ ਕੱਲ, ਤੇ ਅੱਜ ਮਸਾਂ ਘਰ ਦਾ ਮੈਂ ਕਰਕੇ ਸਾਗ ਧਰ ਕੇ ਸੀ। ਅੱਛਾ। ਨਿਆਣੇ ਗਏ ਪੱਠੇ ਲੈਣ।
ਠੀਕ ਹੈ।
ਕਿੱਦਾਂ ਆਉਣੇ ਹੋ ਗਏ?
ਏਦਾਂ ਹੀ ਬਸ।
ਹਾਂ।
ਫਿਰਦੇ ਤੁਰਦੇ ਆ ਗਏ। ਹਾਂ, ਮੈਂ ਮਨਦੀਪ ਵੱਲ ਵੇਖੀ, ਮਨਦੀਪ ਨੇ ਸਾਗ ਧਰ ਲਿਆ। ਕੱਲ ਮੈਂ ਵੇਖਿਆ ਸੀ ਤੈਨੂੰ ਸਾਗ ਲਿਆਉਂਦੀ ਨੂੰ।
ਆਹੋ, ਅਸੀਂ ਉੱਥੋਂ ਲਿਆਏ ਹਾਂ ਮੋਟਰਸਾਈਕਲ ਤੇ ਜਾ ਕੇ।
ਠੀਕ ਹੈ। ਤੇਰੇ ਵੱਲ ਕੰਮ ਆਈ ਸੀ ਮੈਂ।
ਕੀ ਕੰਮ ਪੈ ਗਿਆ ਮੇਰੇ ਨਾਲ?
ਸਾਡੇ ਬਾਊ ਵਾਸਤੇ ਮੈਂ ਰਿਸ਼ਤਾ ਹੀ ਲੱਭ ਅੜਿਆ ਕੋਈ।
ਬਾਊ ਵਾਸਤੇ ਰਿਸ਼ਤਾ ਤੇ ਲੱਭ ਲਾਂਗੇ, ਚੱਲ ਕੋਈ ਨੀ। ਅੜੀਏ, ਕੰਮ ਕਾਰ ਵੀ ਬਾਊ ਨੂੰ ਕਰਨਾ ਚਾਹੀਦਾ ਵਾ, ਹੈਨਾ?
ਹਾਂ, ਇਹ ਤੇ ਹੈ।
ਕੰਮ, ਚੱਲ ਰਿਸ਼ਤੇ ਹੁਣ ਅੱਜ ਕੱਲ ਅਸੀਂ ਆਪਣੀਆਂ ਧੀਆਂ ਭੈਣਾਂ ਵਿਆਹੁਣੀਆਂ ਹੋਣ ਤੇ ਕਿੰਨਾ ਕੁ ਵੇਖੀਦਾ ਵਾ। ਤੇ ਕੰਮ ਤੇ ਕੋਈ ਕਰਦਾ ਨਹੀਂ ਬਾਊ, ਤੇ ਰਿਸ਼ਤਾ ਇਹਨੂੰ ਕਿੱਦਾਂ ਕਰਾ ਦਈਏ? ਇਹਨੂੰ ਜਾਂ ਤੇ ਸਮਝਾਓ ਕਿਤੇ ਆਉਂਦਾ ਵਾ ਵੀ ਕੰਮ ਕਾਰ ਕਰ ਲੇ ਕਿਤੇ, ਡਹਿ ਪਏ ਤੇ ਫਿਰ ਕੁੜੀ ਕੋਈ ਮਾੜੀ ਚੰਗੀ ਵੇਖ ਲੈਂਦੇ ਆ।
ਸ਼ਾਇਦ ਮੈਂ ਕਿਹਾ ਕੋਈ ਕੀਤੇ ਹੀ ਕੰਮ ਕਾਰ ਕਰਨ ਲੱਗ ਪਏ।
ਜਿਹਨੇ ਪਹਿਲਾਂ ਨਹੀਂ ਕੀਤਾ, ਮੁੜ ਕੇ ਐ ਬਗਾਨੀ ਧੀ ਭੈਣ ਕੋਲ ਛਿੱਤਰ ਖਾਣੇ ਆ। ਨਹੀਂ, ਸ਼ਾਇਦ ਸੂਦ ਦਾ ਨਹੀਂ, ਇਹਨੂੰ ਕਹੋ ਪਹਿਲਾਂ ਸਮਝਾ ਕੇ ਵੇਖ ਲਓ ਵੀ ਜੇ ਕਰਦਾ ਵਾ ਤੇ।
ਚੱਲ ਨੀ ਭੈਣਾ, ਅੰਦਰ ਆ ਜਾ।
ਚੱਲ ਆ ਜਾ ਫਿਰ, ਅੰਦਰ ਆ ਜਾ।
ਕੋਈ ਗੱਲਬਾਤ ਅੰਦਰ ਕਰਨ ਵਾਲੀ ਹੁੰਦੀ ਆ, ਪਰਦੇ ਵਾਲੀ ਕੋਈ।
ਹੈਂ? ਚੱਲ ਆ ਜਾ ਵਾਕਈ।
ਪੀਨੇ ਆ।
ਹਾਂ। ਅੱਛਾ, ਬਾਊ ਵੱਲੋਂ ਹੀ ਕਹਿਣਾ ਸੀ?
ਬਾਊ ਵੱਲੋਂ ਹੀ ਕਹਿਣਾ ਸੀ ਭੈਣ।
ਨਹੀਂ, ਬਾਊ ਨੂੰ ਪਹਿਲਾਂ ਕਮਾਈ ਕਮੂਈ ਨੂੰ ਕਹਿ ਕੰਮ ਕੁੰਮ ਕਰ ਲੇ, ਕੋਈ ਨਹੀਂ, ਫਿਰ ਲੱਭ ਲੈਂਦੇ ਆ ਕੋਈ ਰਿਸ਼ਤਾ। ਹਜੇ ਕੁ ਨਹੀਂ ਆ।
ਚੱਲ। ਪਿਆ ਨਹੀਂ।
ਤੂੰ ਕੀ ਅੰਦਰ ਝਾਤੀਆਂ ਮਾਰੀ ਜਾਂਦੀ ਘੜੀ ਕੁ ਪਿੱਛੋਂ, ਕੀ ਲੱਭਣ ਡਿਆ ਤੈਨੂੰ?
ਭੈਣਾ, ਉਹ ਮੈਂ ਸੂਟ ਲੈ ਆਈ ਮਨਦੀਪ ਜਾਪਦਾ ਨਵਾਂ।
ਨਹੀਂ, ਉਹ ਨਾ ਮੈਂ ਸੂਟ ਹੀ ਆਨਲਾਈਨ ਮੰਗਾਏ ਸੀ। ਮੈਂ ਅੱਗੇ ਵੀ ਮੰਗਾਉਂਦੀ ਰਹਿੰਦੀ ਆ। ਤੇ ਉਹ ਕੱਲ ਦੇ ਆਏ ਸੀਗੇ ਤੇ ਉਹ ਇੱਥੇ ਰੱਖ ਤੇ ਮੈਂ ਸੀਨੇ ਦੇ ਕੇ ਆਉਣੀ ਆ। ਅੱਛਾ। ਤੇ ਉਹ ਮੈਂ ਇੱਥੇ ਰੱਖ ਛੱਡੇ ਆ।
ਚਲੋ।
ਸੂਟ ਫਿਰ ਇੱਕੋ ਵਿਖਾ ਦੇਣਾ, ਹੋਰ ਵੀ ਕੱਢ ਲੈਂਦੇ ਜਾਂ ਤੇ ਫਿਰ ਢੋਆ ਚੋਂ ਮਾਂ।
ਕੱਢ ਲਾ।
ਆ ਉਹਦਾ ਕਹਿਣਾ ਇਹੋ ਬਣਾਏ ਆ।
ਇੱਕ ਅੱਧਾ ਕੱਢ ਲਾ।
ਆਹੋ। ਮੇਰਾ ਸਭ ਤੇਜ਼ ਆ ਗਏ। ਆ ਲਿਆਂਦੇ ਵੇ ਸੂਟ ਸੋਹਣੇ ਆ।
ਲਿਆ ਵੇਖ ਲੈਨੇ ਆ।
ਮੈਂ ਮੰਗਵਾਏ ਸੀ ਉਦਣ। ਤੇ ਸੂਟ ਤੇ ਬਥੇਰੇ, ਰੱਜ ਨਹੀਂ ਹੁੰਦਾ ਮੇਰਾ ਤੇ। ਆਹ ਵੇ।
ਸੋਹਣੇ ਆ ਨੀ ਸੂਟ ਤੇ ਸਾਰੇ, ਹਨਾ?
ਆਹੋ, ਆ ਵੇ ਹੋਰ ਵੀ।
ਵਧੀਆ ਨੇ।
ਸੂਟ ਤੇ ਆ ਮੰਗਵਾਏ, ਮੈਂ ਆਖਣ ਡਈ ਸੀ ਚੱਲ ਸਵਾਉਣੀ ਆ।
ਹਾਂ, ਚੱਲ ਵਿਆਹ ਆਇਆ ਨਾਲੇ, ਵਿਆਹ ਦਾ ਕਰਕੇ?
ਨਹੀਂ, ਵਿਆਹ ਦਾ ਕਰਕੇ ਨਹੀਂ, ਵਿਆਹ ਦੇ ਤੇ ਅਜੇ ਹੁਣ ਬਣਾਏ, ਅਜੇ ਉਹ ਨਹੀਂ ਸਵਾਏ ਪਵਾਏ ਪਾਏ ਹੈਗੇ ਮੈਂ। ਮੈਂ ਚੱਲ ਲਿਆ ਲਿਆ ਕੇ ਆਨਲਾਈਨ ਮੰਗਾ ਕੇ ਤੇ ਦੋ ਹੋਰ ਮੰਗਾਏ ਆ, ਉਹ ਆਉਣੇ ਆ।
ਅੱਛਾ, ਅੱਛਾ, ਇਹ ਵੀ ਸੂਟ ਹੀ ਆ?
ਇਹ ਵੀ ਕੱਪੜੇ ਹੀ ਆ ਸਾਰੇ।
ਅੱਛਾ, ਅੱਛਾ। ਅੱਛਾ।
ਆਹੋ। ਚੱਲ ਬਾਊ ਦੇ ਵਿਆਹ ਤੇ ਪਾ ਲਾਂਗੇ।
ਆਹੋ, ਚੱਲ ਬਾਊ ਦੇ ਵਿਆਹ ਤੇ ਬਣਾ ਲਈਂ, ਕੋਈ ਗੱਲ ਨਹੀਂ।
ਬਾਊ ਦੇ ਵਿਆਹ ਤੇ ਪਾ ਲਾਂਗੇ।
ਚੱਲ ਵਧੀਆ ਨੇ।
ਹਾਂ। ਹੋਰ ਸੁਣਾ, ਚੱਲ ਬਹਿ ਤੂੰ, ਮੈਂ ਚਾਹ ਬਣਾਵਾਂ ਘੁੱਟ।
ਹਾਂ।
ਮੈਂ ਬਹਿ ਤੂੰ, ਮੈਂ ਚਾਹ ਬਣਾਵਾਂ। ਫੇਰ ਉਦੋਂ ਤੇਰੇ ਘਰ ਗਈ ਹਾਂ ਤੇ ਫੇਰ ਕਹੇਂਗੀ ਵੀ ਮੇਰੀ ਚਾਹ ਤੇ ਨਿੰਦਾ ਹੀ ਆ, ਮੈਂ ਤੈਨੂੰ ਬਣਾ ਕੇ ਪਿਆਲਾਂ ਚਾਹ।
ਚੱਲ ਬਣਾ ਲਾ ਭੈਣਾ, ਚਾਹ ਬਣਾ ਲਾ।
ਆਹੋ, ਤੂੰ ਬਹਿ, ਮੈਂ ਬਣਾਉਣੀ ਆ।
ਚਲੋ ਠੀਕ ਹੈ ਜੀ। ਮੇਰੀ ਭੈਣਾ ਆਂਹਦੀ 2000 ਦੇ ਸੂਟ ਆ, ਕਿਤੇ ਸੂਟ ਨਹੀਂ ਵੇਖੇ ਅਸੀਂ? ਲਿਆ ਕੇ ਹਜ਼ਾਰ ਹਜ਼ਾਰ ਦੇ ਸੂਟ ਤੇ 4-4 ਹਜ਼ਾਰ ਦੇ ਦੱਸਣ ਡਈ ਆ, ਜਿੱਦਾਂ ਅਸੀਂ ਕਦੇ ਸੂਟ ਨਹੀਂ ਵੇਖੇ। ਲਿਆ ਲਿਆ ਸਾੜਨ ਡਈ ਆ ਵਿਹਲੀ ਚਰਾਨਾ। ਸੂਟਾਂ ਦਾ ਹੀ ਕੰਮ ਆ, ਵਿਹਲੀ ਨੂੰ ਫੜ ਲਈ ਮੋਬਟ ਇੱਧਰ ਨੂੰ ਤੇ ਫੜ ਲਈ ਮੋਬਟ ਉੱਧਰ ਨੂੰ। ਨਹੀਂ ਭੈਣਾ, ਕੁਝ ਨਹੀਂ ਆ, ਤੇਰੇ ਸੂਟਾਂ ਦੀ ਸਿਫਤ ਕਰਨ ਡਈ ਆ ਮੈਂ, ਬੜੇ ਸੋਹਣੇ ਸੂਟ ਆ।
ਅੱਛਾ, ਅੱਛਾ।
ਸਾਰੇ ਚੰਗੇ ਆ।
ਮੈਂ ਕਿਤੇ ਵੇਖੀ ਭੈਣਾ ਕੀ ਕਹੀ ਜਾਂਦੀ ਆ ਹੌਲੀ ਹੌਲੀ।
ਨਹੀਂ, ਨਹੀਂ ਭੈਣਾ।
ਗਾਲਾਂ ਹੀ ਨਾ ਕੱਢਦੀ ਹੋਵੇਂ।
ਨਹੀਂ, ਨਹੀਂ।
ਚੰਗੇ ਆ?
ਬਹੁਤ ਸੋਹਣੇ, ਬਹੁਤ ਸੋਹਣੇ ਭੈਣਾ।
ਸ਼ੁਕਰ ਆ।
ਸੁੱਖ ਹੰਡਾਉਣੇ ਹੋਣ ਤੈਨੂੰ।
ਅੱਛਾ, ਅੱਛਾ, ਠੀਕ ਆ। ਚੱਲ, ਚੱਲ। ਮੈਂ ਚਾਹ ਘੁੱਟ ਬਣਾਵਾਂ ਭੈਣਾ, ਸੋਹਣੇ ਆ ਤੇ ਚੰਗਾ ਵਾ।
ਚੱਲ ਭੈਣਾ, ਵਧੀਆ ਜਿਹੀ ਬਣਾਈਂ, ਉਦਣ ਮੇਰੀ ਤੇ ਨਿੰਦ ਆਈ ਸੀ। ਅੱਜ ਤੇਰੀ ਵੀ ਪੀ ਕੇ ਵੇਖ ਲੈਂਦੇ ਆ।
ਵਧੀਆ ਬਣਾ ਕੇ ਪਿਆਲੂੰ। ਸਾਬੇ, ਤੂੰ ਰਸੋਈ ਚ ਆ ਜੀਂ ਹੁਣ। ਚਾਹ ਬਣਾਵਾਂ ਘੁੱਟ ਵਧੀਆ ਜਿਹੀ। ਅਦਰਕ ਪਾਵਾਂ ਮਾਸਾ? ਹੈਂ?
ਹਾਂ।
ਅਦਰਕ ਪਾਵਾਂ ਥੋੜਾ ਜਿਹਾ?
ਅਦਰਕ ਰਹਿਣ ਦੇ ਭੈਣਾ, ਲਾਚੀ ਲੂਚੀ ਪਾ ਲਾ, ਲੌਂਗ ਲੂੰਗ।
ਇਲਾਚੀ ਵੀ ਪਾਉਂਗੀ, ਅਦਰਕ ਵੀ ਵਧੀਆ ਜਿਹੀ ਬਣਾ ਕੇ ਪਿਆਲੂੰਗੀ, ਤੁਹਾਡੇ ਵਾਂਗੂ ਨਹੀਂ ਆ ਕੰਜੂਸੀਆਂ ਕਰਦੀ ਮੈਂ।
ਅੱਛਾ।
ਵਧੀਆ ਜਿਹੀ ਬਣਾ ਕੇ ਪਿਆਲੂੰਗੀ।
ਠੀਕ ਹੈ ਜੀ।
ਆਹੋ। ਤੂੰ ਚਾਹ ਪੀਣ ਵਾਲੀ ਬਣ।
ਤੇ ਉਧਰ ਗਈ ਆ?
ਵੇਖ ਲਾ, ਚਾਹ ਵਧੀਆ ਬਣਦੀ ਏ, ਵੇਖ ਲਈਂ। ਚਾਵਾਂ ਭਾਲਦੇ ਆ, ਕਦੀ ਸਾਗ ਦੇ ਦਿਓ ਇਹਨਾਂ ਨੂੰ, ਕਦੀ ਚਾਵਾਂ ਬਣਾ ਬਣਾ ਪਿਆ ਲਓ। ਵਿਹਲੀ ਤੁਰ ਪੈਂਦੀ ਐ ਨੂੰ ਮੂੰਹ ਚੁੱਕ ਕੇ। ਆਪਣੇ ਘਰ ਤੇ ਤਾਂ ਚੱਜ ਦੀ ਚਾਹ ਨਹੀਂ ਬਣੀ ਇਹਦੇ ਕੋਲ, ਨਾ ਮਿੱਠਾ ਨਾ ਦੁੱਧ। ਸਾਗ ਭਾਲਦੀ, ਸਾਗ ਸੌਖੇ ਰਿੱਝਦੇ ਆ। ਪਖੰਡ ਕਰਦੀਆਂ ਵਿਹਲੀਆਂ ਆ ਜਾਂਦੀਆਂ ਐ ਮੂੰਹ ਚੁੱਕ ਕੇ। ਉਹੋ ਜਿਹਾ ਸਾਬਾ ਨਾਲ, ਨਾਲ ਕੁੜੀ ਨੂੰ ਚੁੱਕ ਲਿਆਉਂਦੇ ਇੱਧਰ ਨੂੰ, ਇਹਨਾਂ ਦਾ ਠੇਕਾ ਲਿਆ ਮੈਂ। ਹੋਰ ਘੜੀ ਨੂੰ ਸਾਗ ਡੂੰਘਾ ਲੈਣ ਆ ਜਾਣਾ, ਸਾਗ ਦੇ ਦਿਓ ਰਿੱਝਾ। ਮੁੜ ਕੇ ਸੂਟ ਵੇਖ ਕੇ ਜਰਿਆ ਨਹੀਂ ਗਿਆ, ਵਿੱਚੋਂ ਤੇ ਸੜ ਗਈ ਆ। ਜਰਿਆ ਨਹੀਂ ਗਿਆ ਵੀ ਵੰਨ ਸਵੰਨੇ ਪਾਉਂਦੀ ਰਹਿੰਦੀ ਆ। ਮੈਂ ਵੀ ਸੁਣ ਹੀ ਲਿਆ, ਚੁੱਪ ਕੀਤੀ ਮੈਂ ਵੀ, ਕੋਈ ਨਹੀਂ, ਇਹ ਦੱਸੂੰ ਕਿਤੇ ਮੁੜ ਕੇ, ਹੁਣ ਅੱਜ ਚੁੱਪ ਹੀ ਕਰ।
ਇਹਨਾਂ ਨੂੰ ਬਾਊ ਦਾ ਰਿਸ਼ਤਾ ਭਾਲਦੀ ਆ। ਰਿਸ਼ਤੇ ਇਹਨਾਂ ਨੂੰ ਏਦਾਂ ਹੀ ਹੋ ਜਾਣੇ ਆ, ਕਮਾਈਆਂ ਨਹੀਂ ਕਰਨੀਆਂ, ਲੈਣੀ ਨਹੀਂ ਦੇਣੀ ਨਹੀਂ, ਰਿਸ਼ਤਿਆਂ ਨੂੰ ਆਈ ਆ ਵਿਹਲੀ।
ਮਨਦੀਪ, ਕੀ ਕਹਿੰਦੀ ਆ?
ਕੁਛ ਨਹੀਂ, ਮੈਂ ਆਖਣ ਡਈ ਆ ਵੀ ਚਾਹ ਬਣਾ ਕੇ ਤੇ ਵਧੀਆ ਜਿਹੀ ਨਾ, ਸਾਗ ਥੱਲੇ ਮੈਂ ਵੇਖਾਂ ਅੱਗ ਡੱਠੀ ਨਹੀਂ ਆ ਕਿ ਨਹੀਂ, ਤਾਂ ਕਰਕੇ। ਮੈਂ ਚਾਹ ਨਹੀਂ, ਚਾਹ ਬਣ ਚੱਲੀ ਬਸ, ਤਾਂ ਕਰਕੇ ਡਈ ਹਾਂ।
ਚੱਲ ਠੀਕ ਚੱਲ ਬਸ।
ਆਹੋ, ਤਾਂ।
ਲਿਆਉਣ ਲੱਗੀ ਆ ਚਾਹ, ਵੇਖਾਂਗੇ ਅੱਜ ਕਿੱਡੀ ਕੁ ਵਧੀਆ ਬਣਦੀ ਇਹਦੀ ਚਾਹ।
ਚਾਹ ਪੀਓ। ਸਾਹਿਬ ਜੀ ਵੀ ਆਏ ਨੇ। ਲਓ ਸਾਹਿਬ ਜੀ, ਤੁਸੀਂ ਪੀਓ। ਆ ਲੈ ਮਨਪ੍ਰੀਤ, ਵੇਖ ਚਾਹ ਨਾਲੇ ਅੱਜ ਉਦਾਂ ਦੀ ਬਣੀ ਆ, ਪੀ ਕੇ ਦੱਸੀਂ।
ਨਹੀਂ, ਚੰਗੀ ਹੈ ਭੈਣਾ ਦੁੱਧ।
ਚਾਹ ਸਵਾਦ ਵਾ, ਵੇਖ ਘੁੱਟ ਭਰ ਕੇ।
ਸਵਾਦ ਆ, ਭਰ ਲਿਆ ਘੁੱਟ।
ਭਰ ਲਿਆ ਵਾ? ਠੀਕ ਆ।
ਘਰ ਦੇ ਦੁੱਧ ਦੀ ਆ ਨਾ।
ਹਾਂ।
ਘਰ ਦੇ ਦੁੱਧ ਦੀ ਚਾਹ ਅੱਗੇ ਸਵਾਦ ਹੁੰਦੀ ਹੈ, ਫਿਰ ਮੁੱਲ ਦਾ ਦੁੱਧ ਤੇ ਉਦਾਂ ਦਾ ਹੀ ਹੋਣਾ।
ਮੁੱਲ ਦੇ ਦੁੱਧ ਦੀ ਨਹੀਂ ਆ, ਤੂੰ ਤੇ ਮਿੱਠਾ ਪੱਤੀ ਵੀ ਨਹੀਂ ਕਿਤੇ ਉਦਾਂ ਸੁੱਟਿਆ ਵਿੱਚ, ਪਤਾ ਨਹੀਂ ਸਾਬਾ ਕਿੱਦਾਂ ਪੀ ਜਾਂਦਾ ਵਿਚਾਰਾ ਤੇਰੇ ਕੋਲ ਇਦਾਂ ਦੀ।
ਚੱਲ।
ਮੇਰਾ ਤੇ ਮੋਟਾ ਸਿਰ 'ਚ ਮਾਰੇ ਇਹੋ ਜਿਹੀ ਚਾਵਾਂ ਹੋਣ ਤੇ।
ਮੋਟਾ। ਹੋਰ? ਚੱਲ।
ਆਹੋ।
ਹੋਰ ਫਿਰ?
ਅੱਗੇ ਤੂੰ ਕਹਿ ਸਾਗ।
ਚੱਲ ਭੈਣਾ, ਹੁਣ ਤੇਰਾ ਸ਼ਾਮਾਂ ਨੂੰ ਸਾਗ ਮੇਰਾ ਬਣ ਜੂਗਾ ਤੇ ਫਿਰ ਮੈਂ ਡੂੰਘਾ ਸਾਗ ਦਾ ਲੈ ਜੂੰਗੀ। ਘਰ ਜਾ ਕੇ ਤੜਕਾ ਲਾ ਲੂੰਗੀ।
ਸਾਗ ਭਾਲਦੀ ਆ, ਸਾਗ ਭਾਲਦੀ ਆ। ਸਾਰੀ ਦਿਹਾੜੀ ਕੁੱਤੇ ਵਾਂਗੂ ਲੁੱਲ ਲੁੱਲ ਫਿਰਦੀ ਰਹਿਣਾ ਘਰ ਘਰ, ਤੇ ਇੱਧਰੋਂ ਡੂੰਘਾ ਫੜ ਕੇ ਸ਼ਾਮਾਂ ਨੂੰ ਆ ਜਾਣਾ ਸਾਗ ਦਾ, ਸਾਗ ਦੇ ਦੇ, ਸੌਖੇ ਰਿੱਝਦੇ ਸਾਗ। ਗੱਲਾਂ ਮਾਰਦੀ ਆ।
ਡਈ ਆ, ਮੈਂ ਸੁਣਨ ਡਈ ਆ।
ਕੁਛ ਨਹੀਂ, ਮੈਂ ਕਿਹਾ ਨਹੀਂ, ਮੈਂ ਕਿਹਾ ਚੱਲ ਕੋਈ ਨਹੀਂ, ਸ਼ਾਮਾਂ ਨੂੰ ਰਿੱਝ ਜੂਗਾ, ਲੈ ਜੀਂ, ਸਾਗ ਹੀ ਆ, ਫਿਰ ਕੀ ਆ।
ਠੀਕ ਹੈ।
ਹਾਂ, ਕੋਈ ਗੱਲ ਨਹੀਂ ਆ। ਹੋਰ ਸੁਣਾ ਕੋਈ ਗੱਲਬਾਤ?
ਬਸ ਠੀਕ ਹੈ, ਵਧੀਆ।
ਲਾਗੇ ਆਂਢ ਗੁਆਂਢ ਠੀਕ ਵਾ ਸਭ?
ਸਾਰੇ ਠੀਕ ਆ, ਵਧੀਆ।
ਅੱਛਾ, ਦੁੱਧ ਨਹੀਂ ਆਂਦੇ ਦਾ ਵਿਆਹ ਦਾ।
ਚੱਲ ਚੰਗਾ ਮਨਦੀਪ, ਚੱਲਾਂ ਫਿਰ ਮੈਂ।
ਚੱਲ ਠੀਕ ਆ।
ਘੜੀ ਦੋਧੀ ਘਰ ਵੀ ਰੁਕਣਾ ਚਾਚੇ ਕੇ।
ਅੱਛਾ, ਚੱਲ ਕੋਈ।
ਉਧਰ ਵੀ ਮੈਨੂੰ ਟਾਈਮ ਲੱਗ ਜਾਣਾ।
ਸ਼ੁਕਰ ਆ ਕਿਤੇ ਗਈ ਆ, ਐਵੇਂ ਵੇਹਲੀ ਆ ਜਾਂਦੀ ਮੂੰਹ ਚੁੱਕ ਕੇ, ਕੰਮ ਨਹੀਂ ਕੋਈ ਕਾਰ ਨਹੀਂ, ਇੱਧਰੋਂ ਸੁਣਨੀਆਂ ਉੱਧਰ ਸੁਣਾਉਣੀਆਂ, ਇੱਧਰੋਂ ਚੁਗਲੀਆਂ ਸੁਣ ਕੇ ਉੱਧਰ ਦੋਧੀ ਘਰ ਲਾਉਣੀਆਂ, ਦੋਧੀ ਘਰੋਂ ਲਾ ਕੇ ਬਾਵੇ ਘਰ ਲਾਉਣੀਆਂ, ਤਾਂ ਕੰਮ ਹੀ ਇਹੋ ਆ, ਉੱਧਰ ਦੀਆਂ ਉੱਧਰ ਲਾ ਲੀਆਂ, ਬੁਝਾ ਲੀਆਂ। ਸ਼ੁਕਰ ਆ ਗਈ ਕਿਤੇ, ਡੂੰਘਾ ਸਾਗ ਦਾ ਭਾਲਦੀ, ਇਹਨੂੰ ਮੈਂ ਮੱਖਣ ਪਾ ਕੇ ਦਊਂ ਸਾਗ, ਵਿਹਲੀ ਤੜਕੇ ਲਾ ਲਾ ਦਊਂ ਇਹਨੂੰ ਮੈਂ, ਐਵੇਂ ਰਿੱਝਦੇ ਆ। ਆਪ ਸਾਰੀ ਦਿਹਾੜੀ ਲਾਉਂਦੀ ਭਜਾਉਂਦੀ ਰਹਿੰਦੀ, ਲੋਕਾਂ ਦੀਆਂ ਲੜਾਈਆਂ ਕਰਾਉਂਦੀ ਤੇ ਸਾਗ ਭਾਲਦੀ ਆ।